ਪਰੇ ਦੇ ਨਾਲ ਕੰਮ ਬਹੁਤ ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ ਮਾਨਸਾ ਵਾਲਿਆਂ ਨੇ ਕਿ ਮੁੰਡਾ ਕੈਨੇਡਾ ਤੋਂ ਵਾਪਸ ਬੁਲਾ ਲਿਆ ਕਿ ਆ ਜਾ ਪੁੱਤ ਇੱਥੇ ਹੀ ਕੰਮ ਕਰਾਂਗੇ ਇੱਥੇ ਹੀ ਰੋਜ਼ਗਾਰ ਮਿਲੂਗਾ ਮੇਰੀ ਬੜੀ ਇੱਛਾ ਪਹਿਲੇ ਦਿਨੋਂ ਮੈਂ ਹਰ ਪਾਸ਼ਣ ਚ ਬੋਲਦਾ ਕਿ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਤੇ ਇਹਦੇ ਚ ਹੁਣ ਤੁਸੀਂ ਕਿੰਨਾ ਕਿੰਨੇ ਲੋਕਾਂ ਨੂੰ ਕੰਮ ਮਿਲੂਗਾ ਜੀ ਬੱਸ ਆਉਣਗੀਆਂ ਜੀ ਡਰਾਈਵਰ ਕਨੈਕਟਰ ਫਿਰ ਪٹرول ਪੰਪਾਂ ਤੋਂ ਤੇਲ ਦੀ ਖਪਤ ਹੋਊਗੀ ਸਪੇਅਰ ਪਾਰਟ ਵਾਲਿਆਂ ਨੂੰ ਕੰਮ ਮਿਲੂਗਾ ਕਿੰਨੇ ਲੋਕਾਂ ਦਾ ਵਾਲ ਵਾਲੇ ਸਰਕਲ ਚੱਲੂਗਾ ਜੀ ਪੈਂਚਰ ਵਾਲਿਆਂ ਤੋਂ ਲੈ ਕੇ ਕਿੰਨਾ ਸਰਕਲ ਜਿਹੜਾ ਉਹ ਰੋਲ ਹੋਊਗਾ ਸੋ ਇਹ ਹੀ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਮੈਂ ਬਹੁਤ ਸਾਰੇ ਫੰਕਸ਼ਨਾਂ ਤੇ ਜਾਂਨਾ ਪਿੰਡਾਂ 'ਚ ਖਾਸ ਤੌਰ ਤੇ ਮਾਵਾ ਪਿੰਡਾਂ ਦੀ ਮੇਰੇ ਕੋਲੇ ਇਹ ਮੰਗ ਹੁੰਦੀ ਹੈ ਕਿ ਜੀ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ ਬਸਾਉਣੋਂ ਬੰਦ ਹੋ ਗਈਆਂ ਵੀ ਜਾਤਾ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਇਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲੰਮਕ ਲੰਮਕ ਕੇ ਜਾਂਦੀਆਂ ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ ਹੁਣ ਇਸ ਵਕਤ ਪੰਜਾਬ ਦੇ 20000 ਬੱਚੇ ਜਿਹਦੇ ਚੋਂ ਕਟੋਕਟ 14 ਤੋਂ 15000 ਕੁੜੀਆਂ ਨੇ ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਵਾਪਸ ਆਉਂਦੇ ਆ ਉਹ ਕਿਉਂਕਿ ਕਈ ਵਾਰੀ 8ਵੀਂ ਦਾ ਸਕੂਲ ਪਿੰਡ 'ਚ ਐ 10ਵੀਂ ਦਾ ਤੋਂ ਨਾਲ ਦੇ ਪਿੰਡ 'ਚ ਐ ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ ਉਹ ਵੀ ਦੇ ਰਹੇ ਹਾਂ ਤੇ ਮੈਂ ਇੱਕ ਤੂਰੀ ਦੇ ਇਲਾਕੇ 'ਚ ਮੈਂ ਇੱਕ ਵੋਟਾਂ ਵੇਲੇ ਫਿਰਦਾ ਸੀ ਤਾਂ ਮੈਨੂੰ ਇੱਕ ਮਾਤਾ ਨੇ ਹੱਥ ਦੇ ਕੇ ਗੱਡੀ ਰੋਕ ਲਈ ਮੈਂ ਉਹਦੀ ਸਭ ਤੋਂ ਵੱਡੀ ਮੰਗ ਇਹ ਸੀ ਪੁੱਤ ਮੈਂ ਤੁਰੇ ਜਾਨੀ ਆ ਮੈਂ ਹੁਣ ਇੰਨੇ ਕਿਲੋਮੀਟਰ ਜਾਣਾ ਉੱਥੇ ਸ਼ਹਿਰ 'ਚ ਕੋਈ ਬੱਸ ਨਹੀਂ ਆਉਂਦੀ ਸਾਡੇ ਮੈਂ ਕਿਹਾ ਵੀ ਮੈਂ ਉਹਨਾਂ ਨੂੰ ਵਾਦਾ ਕੀਤਾ ਸੀ ਮੈਂ ਕਿਹਾ ਵੀ ਬੱਸਾਂ ਆਉਣਗੀਆਂ ਤੁਹਾਡੇ ਤੇ ਬੱਸਾਂ ਜਦੋਂ ਚਲਾਉਣ ਦੀ ਗੱਲ ਕਰੀ ਤਾਂ ਸੜਕਾਂ ਹੈ ਨਹੀਂ ਸੀ ਪਿੰਡਾਂ ਨੇ ਸੜਕਾਂ ਹੀ ਟੁੱਟੀਆਂ ਪਈਆਂ ਤਾਂ ਹੁਣ 43000 ਕਿਲੋਮੀਟਰ ਸੜਕਾਂ ਜਿਦੇ ਚੋਂ 19000 ਕੱਲੇ ਪਿੰਡਾਂ ਨੇ ਸੜਕਾਂ ਨੇ ਲਿੰਕ ਸੜਕਾਂ ਉਹ ਸ਼ਾਨਦਾਰ ਬਣ ਰਹੀਆਂ ਨੇ ਇਹ ਵੀ ਨਹੀਂ ਹੈਗਾ ਵੀ ਪਹਿਲਾਂ ਵਾਂਗੂ ਕੋਈ ठेकेदार ਤੋਂ ਪੀਡਬਲਿਊਡੀ ਵਾਲਿਆਂ ਨੇ ਜਾਂ ਇਹਨਾਂ ਨੇ ਟੈਂਡਰਾਂ ਚ ਕਰ ਲਿਆ ਕਪੜਾਇਆ ਕਰਕੇ ਚਲੋ ਉਹੀ ਬਸ ਲਿਪਾ ਪੋਤੀ ਜੀ ਕਰਕੇ ਸੜਕ ਬਣਾਤੀ ਉਹ ਅਗਲੇ ਦਿਨ ਟੁੱਟ ਗਈ ਉਹ ਨਹੀਂ ਹੈਗਾ ਹਰ ਰੋਜ਼ ਚੈੱਕ ਕਰਦੇ ਆਂ ਸੀ ਮੈਂ ਆਪ ਵੀ ਖੁਦ ਜਾਣਾ ਕਿ ਇਹਨੂੰ ਚੈੱਕ ਕਰੋ ਸੜਕ ਨੂੰ ਇਹਦੇ ਚ ਪਾਇਆ ਕੁਛ ਜਿਹਾ ਨਹੀਂ 5 ਸਾਲ ਦੀ ਠੇਕੇਦਾਰ ਦੀ ਗਾਰੰਟੀ ਕਿ ਤੂੰ ਹੀ ਠੀਕ ਕਰਨੀ ਐ ਜਾਂ ਤਾਂ ਪਹਿਲੀ ਵਾਰੀ ਠੀਕ ਬਣਾ ਲਾ ਨਹੀਂ 5 ਸਾਲ ਤਾਈਂ ਠੀਕ ਕਰਨੀ ਐ ਫਿਰ ਜੇ ਪਰ 5 ਸਾਲ ਤੂੰ ਲਈ ਜਾ ਪੈਸੇ ਫਿਰ ਸੜਕਾਂ ਹੋਣ ਗਿਆ ਬੱਸਾਂ ਥੋਡੀਆਂ ਦੀ ਰਿਪੇਅਰ ਘਟੂਗੀ ਨਹੀਂ ਤਾਂ ਮਾੜੀਆਂ ਸੜਕਾਂ ਥੋਡੀਆਂ ਬੱਸਾਂ ਟੁੱਟਣਗੀਆਂ ਕਮਾਣੀਆਂ ਕਸਣਗੀਆਂ ਉਹਨਾਂ ਦੀਆਂ ਪਟੇ ਟੁੱਟਣਗੇ ਸੋ ਇਸ ਕਰਕੇ ਹੁਣ ਜੋ ਸੜਕਾਂ ਬਣ ਗਿਆ ਦਾ ਬੱਸਾਂ ਵੀ ਚਾਹੀਦੀਆਂ ਫਿਰ हां एक मैं ਤੁਹਾਨੂੰ ਦੱਸ ਦਿੰਨਾ ਕਿ ਟਾਈਮ ਤੇ ਬੱਸ ਲੈ ਜਾ ਕਰੋ ਆਪਦੀ ਕਿਉਂਕਿ ਬਹੁਤ ਕੁਝ ਜੁੜਿਆ ਹੁੰਦਾ ਬੱਸ ਦੇ ਟਾਈਮ ਨਾਲ ਸਾਡੇ ਪਿੰਡ ਮੈਂ ਤਾਂ ਆਪ ਆਪਦੇ ਪਿੰਡ ਦੀ ਦੱਸ ਦਿੰਨਾ ਸਵਾ 3 ਵਜੇ ਆਉਂਦੀ ਹੁੰਦੀ ਸੀ ਬੱਸ ਜਦੋਂ ਹਾਰਨ ਮਾਰਦੇ ਸੀ ਕਹਿੰਦੇ ਸਵਾ 3 ਨਾਲ ਹੀ ਆ ਗਈ ਚਾਹ ਧਰ ਲਓ ਹੁਣ ਤੁਸੀਂ ਨਾ ਕਿਤੇ ਚਾਹ ਲੇਟ ਕਰਾ ਦਿਓ ਸਵਾ 3 ਵਜੇ ਮਹਾਰਨ ਮਾਰਿਆ ਕਰੋ ਵੀ ਆ ਗਈ ਭਾਈ ਬੱਸ ਸਵਾ 3 ਨਾਲ ਹੀ ਔਰ ਇਹ ਯਕੀਨ ਇੱਕ ਦਿਨ ਚ ਨਹੀਂ ਬਣਨਾ ਪਹਿਲਾ ਮਹੀਨਾ ਘਾਰਨ ਮਾਰੋਂਗੇ ਸਵੇਰ 3:30 ਵਜੇ ਫੇਰ ਬਣੂਗੀ ਟਾਈਮ ਤੇ ਆਉਂਦੇ ਨੇ ਇਹ ਠੀਕ ਹੈ ਨਾ ਸੋ ਇਹ ਬੜਾ ਜੁੜਿਆ ਹੋਇਆ ਹੈ ਇਹਦੇ ਨਾਲ ਸਮਾਜ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਪਹਿਣਾ ਵੀ ਆਈਆਂ ਜਿਨ੍ਹਾਂ ਨੂੰ ਉਹਨਾਂ ਨੇ ਪਰਮਿਟ ਮਿਲੇ ਨੇ ਉਹਨਾਂ ਦੇ 3 ਪੁੱਤ ਕੰਮ ਤੇ ਲੱਗਣਗੇ ਆ ਜਦੋਂ ਕੋ ਉਹ ਆਪਣੇ ਪੰਜਾਬੀ ਚ ਕਿਹਾ ਜਾਂਦਾ ਵੇਲਾ ਮਨ ਸ਼ੈਤਾਨੀ ਦਾ ਕਰ ਜਦੋਂ ਵੇਲੇ ਰਹਿੰਦੇ ਆ ਮਾੜੀ ਸੰਗਤ ਵਾਲੇ ਫਿਰਦੇ ਆ ਉਹ ਕਿਤੇ ਇੱਧਰ ਉੱਧਰ ਪਟਕਾ ਕੇ ਲੈ ਜਾਂਦੇ ਆ ਕੋਈ ਨਸ਼ਿਆਂ ਵੱਲ ਚਲੇ ਗਏ ਮਾੜੀਆਂ ਸੰਗਤਾਂ ਵੱਲ ਚਲੇ ਗਏ ਹੁਣ ਜਦੋਂ ਕੰਮ ਤੇ ਲੱਗਣਗੇ ਉਹਨਾਂ ਨੂੰ ਆਪਣੇ ਕੰਮ ਨਾਲ ਪਿਆਰ ਹੋਊ ਆਪਣੇ ਬਿਜ਼ਨਸ ਨੂੰ ਵਧਾਉਣ ਦੀ ਗੱਲ ਸੋਚਣਗੇ ਪੋਜ਼ਿਟਿਵ ਗੱਲਾਂ ਉਹਨਾਂ ਦੇ ਮਾਈਂਡ ਚ ਆਉਣਗੀਆਂ ਤਾਂ ਖੁਸ਼ੀ ਹੋਊਗੀ ਕੈਨੇਡਾ ਅਮਰੀਕਾ ਕਿੰਨੇ ਕਿੰਨੇ ਵਾਰੀ ਕਿੱਥੇ ਕਿੱਥੇ ਚਲੇ ਜਾਵਾਂ ਕੈਨੇਡਾ ਅਮਰੀਕਾ ਉੱਥੇ ਬਗਾਨਾ ਮੁਲਕ ਹੈ ਬਗਾਨੀ ਭਾਸ਼ਾ ਬਗਾਨਾ ਮੌਸਮ ਹੈ ਬਰਫਾਂ ਪਈਆਂ ਰਹਿੰਦੇ 6-6 ਮਹੀਨੇ ਫਿਰ ਇੱਥੇ ਤੜਫੀ ਜਾਂਦੇ ਰਹਿੰਦੇ ਆ ਮੁੰਡੇ ਦਾ ਉੱਥੇ ਐ ਆਏ ਹੋ ਗਿਆ ਜੀ ਉਹਦਾ ਹੁਣ ਬਲਾਓ ਜੀ ਉਹਨੂੰ ਇੱਥੇ ਉੱਥੇ ਕਾਗਜ਼ ਨਹੀਂ ਬਣੇ ਜੀ ਪੀਆਰ ਪੱਕੇ ਨਹੀਂ ਹੋਏ ਜੀ ਕੱਚੇ ਫਿਰਦੇ ਆ ਸੋ ਕੱਚੇ ਪੱਕੇ ਦੇ ਚੱਕਰਾਂ 'ਚ ਹੀ ਮਤਲਬ ਲੰਘੀਆਂ ਜਵਾਨੀਆਂ ਇੱਥੇ ਡੋਲੀਆਂ ਤੁਰ ਗਈਆਂ ਭੈਣਾਂ ਦੀਆਂ ਪਾਈ ਆ ਨਹੀਂ ਸਕੇ ਇੱਥੇ ਅਰਥੀਆਂ ਤੁਰ ਗਈਆਂ ਬਾਪੂਆਂ ਦੀਆਂ ਉਹ ਲਾਂਬੂ ਲਾਉਣ ਵੀ ਨਹੀਂ ਆ ਸਕੇ ਦਾਗ ਲਾਉਣ ਵੀ ਨਹੀਂ ਆ ਸਕੇ ਸੋ ਇਸ ਕਰਕੇ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ 'ਚ ਆਪਣੇ ਰਿਸ਼ਤੇਦਾਰਾਂ 'ਚ ਰਹੀਏ ਇੱਥੇ ਕੰਮਕਾਰ ਕਰੀਏ ਇੱਥੇ ਚੰਗੀ ਰੋਟੀ ਰੋਜੀ ਰੋਟੀ ਕਮਾਓ ਕਮਾ ਲੀਏ ਤੇ ਇਹਦੇ ਵਰਗੀ ਕੋਈ ਰੀਸ ਨਹੀਂ ਜੀ ਆਪਦੇ ਵਤਨਾ ਵਰਗੀ ਕੋਈ ਰੀਸ ਨਹੀਂ ਹੁੰਦੀ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਬਾਹਰ ਜਾਣ ਤੋਂ ਜਿਹੜਾ ਰੋਕ ਲਿਆ ਤੇ ਇੱਥੇ ਹੀ ਕੰਮ ਮਿਲਣ ਲੱਗੇ ਨੌਕਰੀਆਂ ਵੀ ਮਿਲ ਰਹੀਆਂ 58000 ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਏਦਾਂ ਦੇ ਫੰਕਸ਼ਨ ਕਰਕੇ ਨੌਕਰੀਆਂ ਦਿੰਨੇ ਆ ਰੋਣ ਲੱਗ ਜਾਂਦੇ ਬੱਚੇ ਰੋਣ ਲੱਗ ਜਾਂਦੇ ਵੀ ਅਸੀਂ ਸੋਚੀ ਨਹੀਂ ਸੀ ਕਦੇ ਸਾਨੂੰ ਨੌਕਰੀ ਮਿਲ ਜੂਗੀ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਪੜੋ ਨੰਬਰ ਲੈ ਲਓ ਘਰੇ ਚਿੱਠੀ ਆਊਗੀ ਕੋਈ ਨੋ ਕੈਸ਼ ਨੋ ਫਰਮੈਸ਼ ਕੋਈ ਚਾਹੇ ਜਿੰਨਾ ਮਰਜੀ ਕੋਈ ਨੇੜੇ ਦਾ ਹੈ ਕੋਈ ਜੋ ਮਰਜੀ ਹੈ ਜਿਹਦਾ ਨੰਬਰ ਆ ਗਿਆ ਉਹਨੂੰ ਨੌਕਰੀ ਮਿਲੂਗੀ ਕਿਸੇ ਦਾ ਨੰਬਰ ਘਟਾ ਬਦਾ ਕੇ ਜਾਂ ਕੋਈ ਇਹ ਜਾਂ ਕੁਝ ਕਰਕੇ ਅਸੀਂ ਨਹੀਂ ਕਰਦੇ